ਅੱਜ ਦੀ ਵੀਡੀਓ ਦਿਖਾਵਾਂਗੇ ਸੱਜਣੋ ਤੁਹਾਨੂੰ ਫੇਰ ਬਾਸਪਤੀ ਦੀ ਲਾਈਵ ਬੋਲੀ ਪੰਦਰਾਂ ਸੌ ਨੌ, ਸੋਲਾਂ ਬਾਨਵੇਂ, ਅਠਾਰਾਂ ਸੰਤਾਲੀ, ਜਿਹੜੀਆਂ ਵੀ ਵੈਰਾਈਟੀਆਂ ਮੰਡੀ 'ਚ ਆਈਆਂ ਸਾਰੀਆਂ ਦੀ ਲਾਈਵ ਬੋਲੀ ਦਿਖਾਵਾਂਗੇ। ਕੋਟਕਪੂਰੇ ਮੰਡੀ ਦੀ ਬੋਲੀ ਆ ਤੇ ਅੱਜ ਵੀ ਵਪਾਰੀ ਕਾਫੀ ਆਏ ਆ। ਦੇਖਾਂਗੇ ਰੇਟ ਕਿੱਥੋਂ ਕੁ ਤੱਕ ਜਾਂਦੇ ਆ। ਕੱਲੀ ਕੱਲੀ ਢੇਰੀ ਦੀ ਜਿਹੜੀ ਬੋਲੀ ਤੁਹਾਨੂੰ ਦਿਖਾਵਾਂਗੇ ਤੇ ਹਰ ਰੋਜ਼ ਬੋਲੀ ਦੀਆਂ ਨਵੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਆਉਣ ਵਾਲੀਆਂ ਹਰੇਕ ਵੀਡੀਓ ਤੁਸੀਂ ਦੇਖ ਸਕੋ। ਤੇ ਆਜੋ, ਸਭ ਤੋਂ ਪਹਿਲਾਂ ਇਹ ਆ ਗਈ ਢੇਰੀ ਬਾਸਪਤੀ ਪੰਦਰਾਂ ਸੌ ਨੌ, ਦੇਖਦੇ ਆਂ ਰੇਟ ਇਹਦਾ ਕੀ ਲੱਗਦਾ।
ਪੰਜਾਹ, ਪੰਜਾਹ, ਪਚਵੰਜਾ, ਪਝੱਤਰ, ਅੱਸੀ, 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 ਛੱਬੀ ਸੌ ਅੱਸੀ, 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 ਛੱਬੀ ਸੌ ਅੱਸੀ, ਪਚਾਨਵੇਂ, ਪਚਾਨਵੇਂ, ਸਤਾਈ ਸੌ, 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 ਸਤਾਈ ਸੌ। ਹਾਂਜੀ ਬਾਊ ਜੀ, ਸਤਾਈ ਸੌ, ਸਤਾਈ ਸੌ ਲਿਖਾ ਦਈਏ ਸਤਾਈ ਸੌ। ਹਾਂਜੀ ਬਾਊ ਜੀ, ਬੋਲਣਾ ਕਿਸੇ ਨੇ?
ਇਹ ਪੰਦਰਾਂ ਸੌ ਨੌ ਦੀ ਪਹਿਲੀ ਢੇਰੀ ਦਾ ਰੇਟ ਲੱਗਿਆ ਸੱਜਣੋ ਪੂਰਾ ਸਤਾਈ ਸੌ ਰੁਪਈਆ। ਰੇਟ ਆ ਜਿਹੜਾ ਅੱਗੇ ਨਾਲੋਂ ਤਿੰਨ ਚਾਰ ਸੌ ਰੁਪਈਏ ਘਟ ਗਿਆ। ਤੇ ਆਜੋ ਉਹਦੇ ਤੋਂ ਅੱਗੇ ਦੇਖਦੇ ਆਂ ਬਾਸਪਤੀ ਸੋਲਾਂ ਬਾਨਵੇਂ, ਇਹ ਦੇਖਦੇ ਆਂ ਇਹਦਾ ਰੇਟ ਕਿੱਥੋਂ ਕੁ ਤੱਕ ਜਾਂਦਾ। ਆਜੋ।
ਪਚਾਸੀ, ਪੱਚੀ ਸੌ ਜੀ, ਪੰਜ ਰੁਪਏ, ਪੰਜਾਹ ਰੁਪਏ, ਪੰਜਾਹ ਜੀ, ਪਚਵੰਜਾ ਜੀ, ਸੱਠ, ਪੈਂਹਠ, ਪੈਂਹਠ, ਸੱਤਰ, ਪਚੱਤਰ, ਅੱਸੀ, ਪਚਾਸੀ, ਨੱਬੇ, ਪੱਚੀ ਸੌ ਨੱਬੇ ਰੁਪਏ ਜੀ। ਛੱਬੀ ਸੌ ਜੀ, ਛੱਬੀ ਸੌ ਜੀ। ਇਹ ਕਰਨੀ ਕੀ ਹੈ ਜੀ? ਪੰਜ ਰੁਪਏ, ਦਸ, ਪੰਜਾਹ, ਪਚਵੰਜਾ, ਸੱਠ, ਪੈਂਹਠ, ਸੱਤਰ, ਪਚੱਤਰ, ਅੱਸੀ, ਪਚਾਨਵੇਂ, ਪਚਾਨਵੇਂ, ਪਚਾਨਵੇਂ ਰੁਪਏ, ਪਚਾਨਵੇਂ ਜੀ, ਪਚਾਨਵੇਂ, ਛੱਬੀ ਸੌ ਪਚਾਨਵੇਂ, ਛੱਬੀ ਸੌ ਪਚਾਨਵੇਂ ਬਾਊ ਜੀ, ਪਚਾਨਵੇਂ ਰੁਪਏ, ਛੱਬੀ ਸੌ ਪਚਾਨਵੇਂ ਜੀ, ਪਚਾਨਵੇਂ ਜੀ, ਛੱਬੀ ਸੌ ਪਚਾਨਵੇਂ।
ਉਹਨੂੰ ਲੈ ਕੇ ਆਊਗਾ ਬਿਨਾਂ
ਹਾਂਜੀ, ਛੱਬੀ ਸੌ ਪਚਾਨਵੇਂ ਰੁਪਏ, ਛੱਬੀ ਸੌ ਪਚਾਨਵੇਂ। ਮਾਲ ਵਧੀਆ।
ਲਿਖਾ ਦੇ, ਲਿਖਾ ਦੇ।
ਪ੍ਰਦੀਪ ਵਰਗੀ ਲੈਂਦਾ ਲੈਂਦਾ।
ਅਸੀਂ ਤੇ ਤੇਰੇ ਤੈਨੂੰ ਵੇਖਣਾ, ਮਾਲ ਨੂੰ ਥੋੜਾ ਵੇਖਣਾ।
ਛੱਬੀ ਸੌ ਪਚਾਨਵੇਂ।
ਤੇਰੇ ਵਰਗੀ ਮਠਿਆਈ ਨਹੀਂ ਨਾ ਹੈਗੀ।
ਹਾਂਜੀ।
ਤੇਰਾ ਮਾਲ ਵੈਸੇ ਹੀ ਖਰਾ ਹੈ ਰੋਜ਼ ਕੋਈ।
ਇਹ ਸੋਲਾਂ ਬਾਨਵੇਂ ਦੀ ਢੇਰੀ ਦਾ ਰੇਟ ਲੱਗਿਆ ਸੱਜਣੋ ਛੱਬੀ ਸੌ ਤੇ ਪਚਾਨਵੇਂ ਰੁਪਈਏ। ਪਿਛਲੇ ਸਾਲ ਨਾਲੋਂ ਵੀ ਇਹਦਾ ਰੇਟ ਲਗਭਗ ਹਜ਼ਾਰ ਰੁਪਈਏ ਘੱਟ ਆ। ਤੇ ਆਜੋ ਅੱਗੇ ਫੇਰ ਆ ਗਈ ਬਾਸਪਤੀ ਪੰਦਰਾਂ ਸੌ ਨੌ।
ਪੱਚੀਸ, ਪੱਚੀਸ, ਪੰਜ ਹਜ਼ਾਰ, ਪਚਵੰਜਾ, ਛੱਬੀਸ, ਛੱਬੀਸ, छब्बीस, छब्बीस, छब्बीस। हाँ बाबू जी, छब्बीस, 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 छब्बीस सौ है जी। छब्बीस, छब्बीस, हाँ, छब्बीस सौ रुपये। हाँ, छब्बीस सौ रुपये बोलता है कोई? छब्बीस सौ रुपये तेरी खुला देने जी। पक्का दो घंटे ठहर के लवा देंगे। छब्बीस, अरे छब्बीस सौ रुपये। छब्बीस, हाँ बाबू जी, छब्बीस, छब्बीस करिए। बाबू एक ही जांदा। छब्बीस, छब्बीस, पाँच, पच्चीस, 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 पच्चीस रुपये। हाँ सरदार जी, छब्बीस सौ पच्चीस रुपये लिख दिया। हाँ, लिखो जावेद भाई।
ਇਹ ਪੰਦਰਾਂ ਸੌ ਨੌਂ ਦੀ ਢੇਰੀ ਦਾ ਰੇਟ ਲੱਗਿਆ ਸੱਜਣੋ ਛੱਬੀ ਸੌ ਤੇ ਪੱਚੀ ਰੁਪਏ। ਪਿਛਲੇ ਸਾਲ ਨਾਲੋਂ ਤੇ ਪਿਛਲੇ ਕਈ ਦਿਨਾਂ ਦੇ ਨਾਲੋਂ ਵੀ ਰੇਟ ਜਿਹੜੇ ਕਾਫੀ ਘਟ ਗਏ ਆ, ਤੇ ਆਉਣ ਵਾਲੇ ਦਿਨਾਂ 'ਚ ਵੀ ਹਰ ਰੋਜ਼ ਤੁਹਾਨੂੰ ਆਪਾਂ ਨਵੀਆਂ ਬੋਲੀ ਦੀਆਂ ਵੀਡੀਓ ਦਿਖਾਵਾਂਗੇ। ਸਾਰੀਆਂ ਵੀਡੀਓ ਦੇਖਣ ਲਈ ਕਰ ਲਓ ਸਬਸਕ੍ਰਾਈਬ। ਧੰਨਵਾਦ ਸਾਰਿਆਂ ਦਾ ਵੀਡੀਓ ਦੇਖਣ ਲਈ।